ਥਾਣੇ ਵਾਲੇ ਦਾ ਕਿੱਦਾਂ ਕਰਾਇਆ ਸੁਣਵਾਈ ਹੋ ਜਾਂਦੀ ਨਾ, ਤੇ ਅੱਜ ਇਹ ਦਿਨ ਨਹੀਂ ਦੇਖਣਾ ਪੈਣਾ। ਇੰਦੇ ਸਿਰ ਹੀ ਲਾਓ ਇਹ ਇਲਜ਼ਾਮ, ਦੋ ਲਾਸ਼ਾਂ ਦਾ ਇਲਜ਼ਾਮ, ਮੈਂ ਤੇ ਕਹਿੰਦੀ ਇੰਦੇ ਸਿਰ ਹੀ ਲਾਓ।
ਮਸਲਾ ਕੀ ਸੀਗਾ?
ਮਾਸੀ ਦੀ ਗੱਲ ਸੀਗੀ, ਮਾਸੀ ਮੇਰੀ ਦਾ ਮਤਲਬ ਕਿ ਮਾਸੜ ਦੀ ਡੈਥ ਹੋ ਗਈ ਦੀ ਆ ਤੇ ਉਹਨਾਂ ਨੇ ਮਤਲਬ ਕਿ ਜਠਾਣੀ ਦੇ ਘਰ ਦੇ ਨੂੰ ਤੰਗ ਕਰ ਰਿਹਾ। ਮਾਸੀ ਨੇ ਮਤਲਬ ਕਿ ਗੱਲਬਾਤ ਹੋਈ, ਥਾਣੇ 'ਚ ਪਰਚੇ ਵਗੈਰਾ ਹੋਏ, ਉਹ ਮ- ਨਾਨੀ ਕੋਲ ਚਲ ਗਏ। ਕੱਲ ਦੀ ਚੋਰੀ ਇੱਕ ਤੇ ਕੁੜੀ ਲੈ ਲਿਆ। ਪੁਲਿਸ ਵਾਲੇ ਬੇਵਕੂਫ ਹੈ, ਇਹਨਾਂ ਨੂੰ ਨੀ ਇਹਨਾਂ ਨੂੰ ਨੀ ਪਤਾ ਲੱਗਦਾ ਚੋਰੀ ਕੁੜੀ ਲੈਂਦੇ ਦੀ, ਚੋਰੀ ਦਾ ਕੇਸ ਬਣਦਾ, ਉੱਤੋਂ ਤੁਸੀਂ ਇਹਨਾਂ ਨੂੰ ਦਬਕੇ ਮਾਰੇ ਕਰਦੇ ਹੋ। ਤੇ ਅੱਜ ਜੇ- ਜੋ ਵੀ ਇਹ ਹੋਇਆ ਨਾ, ਸਾਰਾ ਕਸੂਰ ਹੀ ਸੁਜਾਨਪੁਰ ਥਾਣੇ ਵਾਲੇ ਦਾ। ਰਿਸ਼ਵਤਖੋਰ ਆ, ਰਿਸ਼ਵਤਖੋਰ, ਪੈਸਿਆਂ ਨਾਲ ਚੱਲਦੇ ਆ ਇਹ।
ਪਠਾਨਕੋਟ ਜੰਮੂ ਕੌਮੀ ਰਾਹ ਤੇ ਪੈਂਦੇ ਡਿਫੈਂਸ ਰੋਡ ਦੇ ਟੀ ਪੁਆਇੰਟ ਤੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦ ਇੱਕ ਟਿੱਪਰ ਵੱਲੋਂ ਸੜਕ ਤੇ ਖੜੀਆਂ ਦੋ ਸਕੀਆਂ ਭੈਣਾਂ ਨੂੰ ਟੱਕਰ ਮਾਰ ਦਿੱਤੀ ਅਤੇ ਇਸ ਹਾਦਸੇ 'ਚ ਦੋਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਹਾਦਸੇ ਤੋਂ ਬਾਅਦ ਟਿੱਪਰ ਚਾਲਕ ਟਿੱਪਰ ਲੈ ਕੇ ਫਰਾਰ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਦੇ ਲੋਕਾਂ ਨੇ ਦੱਸਿਆ ਕਿ ਰਿਸ਼ਤੇ ਵਿੱਚ ਮਰਨ ਵਾਲੀਆਂ ਦੋਹੇ ਸਕੀਆਂ ਭੈਣਾਂ ਸਨ ਅਤੇ ਛੋਟੀ ਭੈਣ ਦਾ ਪਰਿਵਾਰਿਕ ਝਗੜਾ ਚੱਲ ਰਿਹਾ ਸੀ, ਜਿਸ ਦੇ ਚੱਲਦੇ ਉਹ ਦੋਏ ਸੁਜਾਨਪੁਰ ਥਾਣੇ ਜਾ ਰਹੇ ਸਨ, ਪਰ ਰਸਤੇ 'ਚ ਕਿਸੇ ਟਰੱਕ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਗਿਆ, ਜਿਸ ਕਾਰਨ ਦੋਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੂਜੇ ਪਾਸੇ ਜਦ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਫੋਨ ਆਇਆ ਸੀ ਕਿ ਪਠਾਨਕੋਟ ਜੰਮੂ ਕੌਮੀ ਰਾਹ ਤੇ ਕੋਈ ਹਾਦਸਾ ਵਾਪਰਿਆ ਹੈ, ਜਿਸ ਵਿੱਚ ਦੋ ਔਰਤਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵੇਖਿਆ ਕਿ ਦੋਹਾਂ ਔਰਤਾਂ ਦੀ ਮੌਤ ਹੋ ਚੁੱਕੀ ਹੈ ਅਤੇ ਸਾਡੇ ਵੱਲੋਂ ਮ੍ਰਿਤਕ ਦੇਹ ਨੂੰ ਕਬਜ਼ੇ 'ਚ ਲੈ ਸਿਵਲ ਹਸਪਤਾਲ ਪਠਾਨਕੋਟ ਵਿਖੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ, ਜਿੱਥੇ ਪੋਸਟਮਾਰਟਮ ਹੋਣ ਤੋਂ ਬਾਅਦ ਮ੍ਰਿਤਕ ਦੇਹ ਵਾਰਸਾਂ ਨੂੰ ਸੌਂਪ ਦਿੱਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਇਸ ਸੰਬੰਧੀ ਪੁਲਿਸ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਸੀਸੀਟੀਵੀ ਕੈਮਰੇ ਖੰਗਾਲ ਕੇ ਟਰੱਕ ਦੀ ਤਲਾਸ਼ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਆਰੋਪੀ ਨੂੰ ਕਾਬੂ ਕਰ ਲਿਆ ਜਾਵੇਗਾ।
ਥਾਣੇ ਵਾਲੇ ਦਾ ਕਿੱਦਾਂ ਕਰਾਇਆ ਸੁਣਵਾਈ ਹੋ ਜਾਂਦੀ ਨਾ, ਤੇ ਅੱਜ ਇਹ ਦਿਨ ਨਹੀਂ ਦੇਖਣਾ ਪੈਣਾ। ਇੰਦੇ ਸਿਰ ਹੀ ਲਾਓ ਇਹ ਇਲਜ਼ਾਮ, ਦੋ ਲਾਸ਼ਾਂ ਦਾ ਇਲਜ਼ਾਮ, ਮੈਂ ਤੇ ਕਹਿੰਦੀ ਇੰਦੇ ਸਿਰ ਹੀ ਲਾਓ।
ਮਸਲਾ ਕੀ ਸੀਗਾ?
ਮਾਸੀ ਦੀ ਗੱਲ ਸੀਗੀ, ਮਾਸੀ ਮੇਰੀ ਦਾ ਮਤਲਬ ਕਿ ਮਾਸੜ ਦੀ ਡੈਥ ਹੋ ਗਈ ਦੀ ਆ ਤੇ ਉਹਨਾਂ ਨੇ ਮਤਲਬ ਕਿ ਜਠਾਣੀ ਦੇ ਘਰ ਦੇ ਨੂੰ ਤੰਗ ਕਰ ਰਿਹਾ। ਮਾਸੀ ਨੇ ਮਤਲਬ ਕਿ ਗੱਲਬਾਤ ਹੋਈ, ਥਾਣੇ 'ਚ ਪਰਚੇ ਵਗੈਰਾ ਹੋਏ, ਉਹ ਮ- ਨਾਨੀ ਕੋਲ ਚਲ ਗਏ। ਕੱਲ ਦੀ ਚੋਰੀ ਇੱਕ ਤੇ ਕੁੜੀ ਲੈ ਲਿਆ। ਪੁਲਿਸ ਵਾਲੇ ਬੇਵਕੂਫ ਹੈ, ਇਹਨਾਂ ਨੂੰ ਨੀ ਇਹਨਾਂ ਨੂੰ ਨੀ ਪਤਾ ਲੱਗਦਾ ਚੋਰੀ ਕੁੜੀ ਲੈਂਦੇ ਦੀ, ਚੋਰੀ ਦਾ ਕੇਸ ਬਣਦਾ, ਉੱਤੋਂ ਤੁਸੀਂ ਇਹਨਾਂ ਨੂੰ ਦਬਕੇ ਮਾਰੇ ਕਰਦੇ ਹੋ। ਤੇ ਅੱਜ ਜੇ- ਜੋ ਵੀ ਇਹ ਹੋਇਆ ਨਾ, ਸਾਰਾ ਕਸੂਰ ਹੀ ਸੁਜਾਨਪੁਰ ਥਾਣੇ ਵਾਲੇ ਦਾ। ਰਿਸ਼ਵਤਖੋਰ ਆ, ਰਿਸ਼ਵਤਖੋਰ, ਪੈਸਿਆਂ ਨਾਲ ਚੱਲਦੇ ਆ ਇਹ।
ਠੀਕ।
ਤੇ ਪੈਸਿਆਂ ਨਾਲ।
ਕਿਹਦੀ ਕਿਹਦੀ ਡੈਥ ਹੋਈ ਅੱਜ?
ਮੇਰੀ ਮਾਸੀ ਦੀ ਤੇ ਮੇਰੀ ਮਾਂ ਦੀ।
ਠੀਕ।
ਪੈਸਿਆਂ ਨਾਲ ਚੱਲਦੇ ਸੁਜਾਨਪੁਰ ਥਾਣੇ ਵਾਲੇ।
ਮਹਾਰਾਜ, ਮੈਂ ਤੇ ਮਾਧੋਪੁਰ ਕੰਮ ਲੱਗਿਆ ਸੀ ਤੇ ਸੁਜਾਨਪੁਰ ਥਾਣੇ ਜਾ ਰਹੇ ਸੀ ਤੇ ਮਗਰ ਕੋਈ ਕਹਿੰਦੇ ਟਰੱਕ ਵਾਲਾ ਮਾਰ ਕੇ ਚੱਲ ਗਿਆ ਸਾਈਡ ਤੇ ਬੰਨੀ ਤੇ।
ਮੈਨੂੰ ਪਤਾ ਕੌਣ ਹੈ ਟਰੱਕ ਵਾਲਾ।
ਹੈਂ?
ਮੈਨੂੰ ਪਤਾ ਹੈ।
ਆਏ।
ਮੈਨੂੰ ਪਤਾ।
ਆਏ, ਤੇ ਮੈਨੂੰ ਤੇ ਕੰਮ ਲੱਗਿਆ ਮੈਂ ਉੱਥੇ ਦਿਹਾੜੀ, ਮੈਨੂੰ ਤੇ ਉੱਥੇ ਜਾ ਕੇ ਕਿਸੇ ਨੇ ਦੱਸਿਆ ਵੀ ਤੇ ਉੱਥੇ ਬ- ਤੇਰੇ ਘਰੋਂ ਪੂਰੀ ਹੋ ਗਈ ਆ, ਤੇ ਤੂੰ ਪਾਸੋਂ ਬਾਹਰ ਪੁੱਛ, ਕਹਿੰਦਾ ਦੋ- ਦੂਈ ਵੀ ਪੂਰੀ ਹੋ ਗਈ। ਉਹ ਮੇਰੀ ਛੋਟੀ ਸਾਲੀ ਆ ਸੁਜਾਨਪੁਰ, ਪ- ਦੋ ਵਾਰੀ ਪਹਿਲੇ ਪਰਚਾ ਦਿੱਤਾ ਸੁਜਾਨਪੁਰ, ਉਹ ਪੁਲਿਸ ਕੇਅਰ ਨਹੀਂ ਕਰਦੀ। ਕੱਲ ਫਿਰ ਗਏ ਦੀਆਂ ਹਾਂ, ਅੱਜ ਫਿਰ ਸੱਦੇ ਦੇ ਇਸੇ ਗੱਲ 'ਤੇ ਤੁਹਾਡੀ ਗੱਲ ਕੋਈ ਫਾਈਨਲ ਕਰੇ, ਕੋਈ ਫਾਈਨਲ ਨਹੀਂ ਕੀਤੀ ਇਹਨੇ। ਪਿਛਲੇ ਛੇ ਮਹੀਨੇ ਹੋ ਗਏ ਅਗਲਾ ਪੰਗਾ ਪਏ ਦੇ ਛੇ ਸੱਤ। ਉੱਥੋਂ ਜੰਮੂ ਤੋਂ ਕੁੜੀ ਚੁੱਕ ਕੇ ਲਿਆਂਦੀ ਦੀ ਇਹਨੇ ਚਮਿਆਰੀਏ, ਪੁਲਿਸ ਨੇ ਤਾਂ ਵੀ ਕੇਅਰ ਨਹੀਂ ਕੀਤੀ। ਪੈਸੇ ਲੈਂਦੇ ਆ ਤੇ ਉਹਨਾਂ ਕੋਲ ਖਾ ਲੈਂਦੇ ਆ, ਸਾਡੀ ਕੋਈ ਕੇਅਰ ਨਹੀਂ ਕੀਤੀ ਇਹਨੇ ਨਹੀਂ।
ਹੁਣ ਹਾਦਸਾ ਕਿਹਦੇ ਨਾਲ ਹੋਇਆ? ਐਕਸੀਡੈਂਟ ਕਿਹਦੇ ਨਾਲ ਹੋਇਆ?
ਆਹ ਹਾਦਸਾ ਮੇਰੀ ਜਨਾਨੀ ਮਰ ਗਈ, ਇੱਕ ਟਰੱਕ ਵਾਲਾ ਮਾਰ ਗਿਆ, ਇੱਕ ਮੇਰੀ ਸਾਲੀ ਮਰ ਗਈ, ਜਿਹਦਾ ਬੰਦਾ ਨਹੀਂ ਸਿਰ ਤੇ। ਤਿੰਨ ਬੱਚੇ ਰਹਿ ਗਏ ਉਹਦੇ, ਤਿੰਨ ਬੱਚੇ ਰਹਿ ਗਏ ਉਹਦੇ। ਔਰ ਇੱਕ ਤੇ ਚਲੋ ਤਾਏ ਤਾਏ ਪਾਲ ਲੈਣਗੇ, ਜਿਹੜੀ ਚੁੱਕ ਕੇ ਲਿਆਂਦੀ ਉਹ ਦੋ ਤੇ ਮਾਂ- ਨਾਨੀ ਨਾਨੇ ਕੋ- ਨਾਨੀ ਕੋਲ ਹੈ। ਹਾਏ ਹਾਏ।
ਕੀ ਅਪੀਲ ਕੀ ਕਰੋਗੇ ਤੁਸੀਂ?
ਹਾਂਜੀ?
ਅਪੀਲ ਕੀ ਕਰੋਗੇ?
ਅਪੀਲ ਕੀ ਕਰਾਂਗੇ ਹੁਣ, ਕੀ ਕੀ ਅਪੀਲ ਦੱਸੀ ਜਾਏ? ਅਪੀਲ, ਮੇਰਾ ਤੇ ਟੱਬਰ ਉਜੜ ਗਿਆ, ਮੈਂ ਤੇ ਫਾਹ ਲੱਗ ਗਿਆ। ਹਾਏ ਹੋਏ।
ਸੁਜਾਨਪੁਰ ਥਾਣੇ ਫੋਨ ਆਇਆ ਸੀਗਾ ਤੇ ਉਹਨਾਂ ਦੱਸਿਆ ਸੀਗਾ ਦੋ ਲੇਡੀਜ਼ ਨੂੰ ਕੋਈ ਅਨਨੋਨ ਟਰੱਕ ਮਾਰ ਗਿਆ, ਤੇ ਅੱਗੇ ਆਪਾਂ ਇਹਨਾਂ ਦੀ ਡੈੱਡ ਬੋਡੀ ਨੂੰ ਡੈੱਡ ਹਾਊਸ 'ਚ ਰਖਵਾ ਦਿੱਤਾ ਤੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਆ, ਤੇ ਜਲਦ ਤੋਂ ਜਲਦ ਫੁਟੇਜ ਦੇਖ ਕੇ ਟਰੱਕ ਨੂੰ ਫੜ ਕੇ ਤੇ ਬਣਦੀ ਕਾਰਵਾਈ ਕਰਾਂਗੇ।
ਕਿੱਥੋਂ ਦੀ ਮਹਿਲਾਵਾਂ ਰਹਿਣ ਵਾਲੀਆਂ ਹੈ?
ਮਹਿਲਾਵਾਂ ਇਹ ਇੱਕ ਮਹਿਰਾ ਪਿੰਡ ਦੀ ਆ ਤੇ ਇੱਕ ਹੈਗੀ ਆ ਜੀ ਆਪਣੀ ਖਲਕੀ ਜੈਣੀ।
ਪਠਾਨਕੋਟ ਤੋਂ ਕਾਮਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.